ਲੁਧਿਆਣਾ ਦੇ ਥਾਣਾ ਟਿੱਬਾ ਖੇਤਰ ਦੇ ਵਿੱਚ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਪੁਲਿਸ ਨੇ 260 ਗ੍ਰਾਮ ਹੈਰੋਇਨ ਸਮੇਤ ਤਿੰਨ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ। ACP Sumit Sood ਨੇ ਦੱਸਿਆ ਕਿ ਇਹ ਤਿੰਨੋਂ ਦੋਸ਼ੀ ਸਕਾਰਪੀਓ ਕਾਰ ਰਾਹੀਂ ਨਸ਼ੇ ਦੀ ਤਸਕਰੀ ਕਰਦੇ ਸਨ। ਪੁਲਿਸ ਨੇ 2 ਦਿਨ ਦਾ ਰਿਮਾਂਡ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਕਿ ਇਹ ਨਸ਼ਾ ਕਿੱਥੋਂ ਲਿਆਉਂਦੇ ਤੇ ਕਿੱਥੇ ਵੇਚਦੇ ਸਨ। ਪੁਲਿਸ ਦੇ ਵੱਲੋਂ ਇੱਕ ਗੱਡੀ, ਲਾਕ ਵਾਲੇ ਲਿਫਾਫੇ ਅਤੇ ਇਲੈਕਟ੍ਰੋਨਿਕ ਕਾਂਟੇ ਵੀ ਬਰਾਮਦ ਕੀਤੇ। ਲੁਧਿਆਣੇ ਤੋਂ ਪੱਤਰਕਾਰ ਗਗਨਦੀਪ ਸਿੰਘ ਦੀ ਖਾਸ ਰਿਪੋਰਟ।
ਤਿਉਹਾਰਾਂ ਦੇ ਸੀਜ਼ਨ ਦੇ ਮੱਦੇਨਜ਼ਰ ਜਿਹੜੀ ਹੈ ਪੁਲਿਸ ਵੱਲੋਂ ਗਸ਼ਤਾਂ ਔਰ ਜਿਹੜੀਆਂ ਨਾਕੇਬੰਦੀ ਔਰ ਡਿਊਟੀਆਂ ਜਿਹੜੀਆਂ ਨੇ ਕਾਫੀ ਵਧਾਈਆਂ ਗਈਆਂ ਨੇ, ਤਾਂ ਕਿ ਜਿਹੜੇ ਮਾੜੇ ਅਨਸਰ ਨੇ ਇਹਨਾਂ ਨੂੰ ਕਾਬੂ ਕੀਤਾ ਜਾ ਸਕੇ। ਤੋ ਇਸੇ ਲੜੀ ਵਿੱਚ ਸਾਡੇ ਥਾਣਾ ਟਿੱਬਾ ਦੇ SHO inspector Kulwinder Singh ji ਨੇ ਕਾਫੀ ਮਿਹਨਤ ਨਾਲ ਕੰਮ ਕੀਤੇ ਨੇ। ਤੋ ਉਸੇ ਲੜੀ ਵਿੱਚ ਇਹਨਾਂ ਨੇ 8/10/2025 ਨੂੰ ਹੈਰੋਇਨ ਬਰਾਮਦ ਕੀਤੀ ਹੈ, ਜਿਹੜੀ ਕਿ ਕਰੀਬ ਕੁੱਲ ਹੈਗੀ ਹੈ 260 ਗ੍ਰਾਮ। ਔਰ ਇਸ ਤੋਂ ਇਲਾਵਾ ਇਹ ਜਿਹੜੇ ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਖਾਸੀਅਤ ਹੈ, ਇਹ ਉਹ ਵਿਅਕਤੀ ਨੇ ਜਿਹੜੇ ਤੁਰ ਫਿਰ ਕੇ ਗੱਡੀ ਦੇ ਵਿੱਚ ਇਲੈਕਟ੍ਰੋਨਿਕ ਕੰਡੇ ਦੇ ਉੱਤੇ ਰੱਖ ਕੇ ਈਵਨ ਛੋਟੇ ਲਿਫਾਫੇ ਜਿਨ੍ਹਾਂ ਦੇ ਵਿੱਚ ਹੈਰੋਇਨ ਪਾ ਕੇ ਦਿੰਦੇ ਨੇ ਤੇ ਸੇਲ ਕਰਦੇ ਨੇ। ਤੇ ਇਹਨਾਂ ਕੋਲੋਂ ਜਿਹੜੀ ਹੈ 260 ਗ੍ਰਾਮ ਹੈਰੋਇਨ, 30 ਜ਼ਿਪ ਲੌਕ ਵਾਲੇ ਜਿਹੜੇ ਪੋਲੀਥੀਨ ਪੈਕਸ ਹੁੰਦੇ ਨੇ, ਜਿਹੜੇ ਛੋਟੇ ਸਾਈਜ਼ ਦੇ ਹੁੰਦੇ ਨੇ, ਉਹ ਬਰਾਮਦ ਕੀਤੇ ਨੇ। ਤੇ ਤਿੰਨ ਜਣੇ ਨੇ ਇਹ, ਜਿਹਦੇ ਵਿੱਚੋਂ ਜਿਹੜੀ ਗੱਡੀ ਹੈ ਇਹ ਪ੍ਰਦੀਪ ਕੁਮਾਰ ਉਰਫ ਮਿੱਠੀ, ਇਹਦੇ ਪਰਿਵਾਰ ਦੀ ਗੱਡੀ ਹੈ। ਗੁਰਦੀਪ ਸਿੰਘ ਉਰਫ ਸਨੀ ਜਿਹੜਾ ਹੈ ਉਹ ਇਹਨਾਂ ਦਾ ਸਾਥੀ ਹੈ ਔਰ ਤੀਸਰਾ ਲੜਕਾ ਹੈ ਜਸਕਰਨ ਸਿੰਘ ਉਰਫ ਜੋਗੀ। ਇਹ ਤਿੰਨ ਜਣਿਆਂ ਨੂੰ ਗ੍ਰਿਫਤਾਰ ਕੀਤਾ। ਗੱਡੀ ਵੀ ਜਿਹੜੀ ਹੈਗੀ ਹੈ ਸਕਾਰਪੀਓ ਬਰਾਮਦ ਕਰ ਲਈ ਹੈ ਤੇ ਇਸ ਵੇਲੇ ਸਾਡੇ ਕੋਲ ਰਿਮਾਂਡ ਦੇ ਉੱਤੇ ਨੇ। ਇਸ ਕੇਸ ਦੇ ਵਿੱਚ ਜਿਹੜੇ ਸਾਡੇ ਸੀਨੀਅਰ ਅਧਿਕਾਰੀ ਨੇ ਉਹਨਾਂ ਦੀ ਗਾਈਡਲਾਈਨਸ ਦੇ ਹਿਸਾਬ ਨਾਲ ਅਸੀਂ ਇਸ ਕੇਸ ਦੇ ਵਿੱਚ ਫਾਰਵਰਡ ਲਿੰਕੇਜਸ ਔਰ ਬੈਕਵਰਡ ਜਿਹੜੇ ਲਿੰਕੇਜਸ ਇਹਨਾਂ ਨੂੰ ਐਸਟੈਬਲਿਸ਼ ਕਰ ਰਹੇ ਹਾਂ ਔਰ ਇਹ ਸਮਾਨ ਇਹਨਾਂ ਨੇ ਕਿੱਥੋਂ ਲੈ ਕੇ ਆਏ ਆ, ਅੱਗੇ ਕਿੱਥੇ ਕਿਹਨੂੰ ਕਿਹਨੂੰ ਵੇਚਣਾ ਸੀ ਜਾਂ ਇਹ ਅੱਗੇ ਪਹਿਲਾਂ ਇਸ ਤੋਂ ਪਹਿਲਾਂ ਕੀ ਕੀ ਕਰਦੇ ਰਹੇ। ਤੇ ਇਸ ਕੇਸ ਦੀ ਜਿਹੜੀ ਹੈ ਬੜੀ ਡੂੰਘਾਈ ਨਾਲ ਜਿਹੜੀ ਤਫਤੀਸ਼ ਇੰਸਪੈਕਟਰ ਸਾਹਿਬ ਦੀ ਆਪਣੀ ਨਿਗਰਾਨੀ 'ਚ ਹੋ ਰਹੀ ਹੈ। ਔਰ ਤੁਹਾਡੇ ਨਾਲ ਇਸ ਗੱਲ ਨੂੰ ਸਾਂਝਾ ਕਰਦੇ ਹੋਏ ਸਾਨੂੰ ਵੀ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ NDPS act ਦੇ ਉੱਤੇ ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਹੇ ਹਾਂ ਔਰ ਹੁਣ ਵੀ ਜਿਹੜੇ ਪੁਰਾਣੇ ਡਰੱਗ ਪੈਡਲਰਸ, ਸਪਲਾਇਰਸ ਹੈਗੇ ਨੇ, ਉਹਨਾਂ ਦੇ ਉੱਤੇ ਅਸੀਂ ਸਪੈਸ਼ਲ ਨਿਗਰਾਨੀ ਰੱਖ ਰਹੇ ਹਾਂ ਔਰ ਉਹਨਾਂ ਦੇ ਖਿਲਾਫ ਕਾਨੂੰਨ ਅਨੁਸਾਰ ਜਿਹੜੀ ਹੈ ਕਾਰਵਾਈ।
ਸਰ, ਇਸ ਆਪਣੀ ਸਕੋਰਪੀਓ ਗੱਡੀ ਦੇ ਨਾਲ ਕਿਸ ਕਿਸ ਇਲਾਕੇ ਦੇ ਵਿੱਚ ਇਹ ਜਿਹੜਾ ਹੈਰੋਇਨ ਸਪਲਾਈ ਕਰਦੇ?
ਮੈਂ ਤੁਹਾਨੂੰ ਉਹੀ ਦੱਸ ਰਿਹਾ ਸੀਗਾ ਕਿ ਪਹਿਲਾਂ ਹੀ, ਕਿਉਂਕਿ ਰਿਮਾਂਡ ਦੇ ਉੱਪਰ ਨੇ, ਅੱਜ ਇਹਦੇ ਬੈਕਵਰਡ ਲਿੰਕੇਜਸ ਔਰ ਫਾਰਵਰਡ ਲਿੰਕੇਜਸ ਜਿਹੜੇ ਨੇ ਉਹ ਇਸਟੈਬਲਿਸ਼ ਕਰ ਰਹੇ ਹਾਂ, ਕਿਉਂਕਿ ਇਹ ਇਸ ਤਰ੍ਹਾਂ ਦਾ ਜਿਹੜਾ ਇਹ ਕੰਮ ਹੈ, ਇਹ door to door supply type ਕੰਮ ਕਰਦਾ।
ਸਰ, ਇਹ ਤਿੰਨੋਂ ਇਕੱਠੇ ਹੁੰਦੇ ਸੀ ਜਾਂ ਅਲੱਗ-ਅਲੱਗ ਰਹਿੰਦੇ ਸੀ ਜੀ?
ਇਹ ਤਿੰਨੇ ਜਿਸ ਦਿਨ ਅਸੀਂ ਗ੍ਰਿਫਤਾਰ ਕੀਤੇ ਨੇ, ਉਸ ਦਿਨ ਇਹ ਤਿੰਨੇ ਇਕੱਠੇ ਸੀਗੇ। ਨਾਰਮਲੀ ਇਹੀ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅੱਗੇ ਅਸੀਂ ਇਸਟੈਬਲਿਸ਼ ਕਰ ਰਹੇ ਹਾਂ।
ਸਰ, ਇਹਨਾਂ ਤਿੰਨਾਂ ਦਾ ਬੈਕਗ੍ਰਾਉਂਡ ਕੁਝ ਪਿਛੋਕੜ ਕੁਝ ਪਤਾ ਲੱਗਿਆ, ਪਿਛੋਕੜ ਕੋਈ ਪਰਚੇ ਵਗੈਰਾ?
ਇਹਨਾਂ ਦੇ ਪਰਚੇ ਅਜੇ ਤੱਕ ਤਾਂ ਸਾਡੇ ਸਾਹਮਣੇ ਨਹੀਂ ਆਏ ਹੈਗੇ, but still we are working, ਕਿਉਂਕਿ ਸਾਰੀਆਂ ਕਈ ਵਾਰੀ ਕੀ ਹੁੰਦਾ ਕਿ ਕਈ ਵਾਰੀ ਕਿਸੇ ਸਾਡੇ ਜਿਹੜਾ ਡਿਵੀਜ਼ਨ 7 ਦੇ ਵਿੱਚ ਹੈਬੋਵਾਲ ਦਾ ਇੱਕ ਅਕਿਊਜ਼ਡ ਹੈ, ਇੱਕ ਟਿੱਬਾ ਥਾਣੇ ਦਾ ਅਕਿਊਜ਼ਡ ਹੈ, ਤੇ ਇਹ ਸਾਰੇ ਕਿਸੇ ਡਿਫਰੈਂਟ ਸਟੇਟਸ ਦੇ ਵਿੱਚ ਵੀ ਪਰਚੇ ਹੋਏ ਹੋਏ ਨੇ। ਉਹ ਸਾਰੀਆਂ ਚੀਜ਼ਾਂ ਅਸੀਂ ਅਜੇ ਐਸਟੈਬਲਿਸ਼ ਕਰ ਰਹੇ ਹਾਂ। That will take a few days time, but ਕਿ ਬੜੀ ਅੱਛੀ ਕਾਰਗੁਜ਼ਾਰੀ ਕੀਤੀ ਹੈ ਸਾਡੇ SHO ਸਾਹਿਬ ਨੇ, ਜਿਹੜੇ ਕਿ ਨਸ਼ੇ ਦੇ ਇਸ ਜਿਹੜੇ ਵਪਾਰ ਦੇ ਵਿੱਚ ਲੋਕ ਨੇ, ਉਹਨਾਂ ਨੂੰ ਕਾਬੂ ਕਰਨ ਵਿੱਚ ਇਹਨਾਂ ਨੇ ਸਫਲਤਾ ਹਾਸਲ।
ਲੁਧਿਆਣਾ ਦੇ ਥਾਣਾ ਟਿੱਬਾ ਖੇਤਰ ਦੇ ਵਿੱਚ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਪੁਲਿਸ ਨੇ 260 ਗ੍ਰਾਮ ਹੈਰੋਇਨ ਸਮੇਤ 3 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ। ACP Sumit Sood ਨੇ ਦੱਸਿਆ ਕਿ ਇਹ ਤਿੰਨੋਂ ਦੋਸ਼ੀ ਸਕਾਰਪੀਓ ਕਾਰ ਰਾਹੀਂ ਨਸ਼ੇ ਦੀ ਤਸਕਰੀ ਕਰਦੇ ਸਨ। ਪੁਲਿਸ ਨੇ 2 ਦਿਨ ਦਾ ਰਿਮਾਂਡ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਕਿ ਇਹ ਨਸ਼ਾ ਕਿੱਥੋਂ ਲਿਆਉਂਦੇ ਤੇ ਕਿੱਥੇ ਵੇਚਦੇ ਸਨ। ਪੁਲਿਸ ਦੇ ਵੱਲੋਂ ਇੱਕ ਗੱਡੀ, ਲਾਕ ਵਾਲੇ ਲਿਫਾਫੇ ਅਤੇ ਇਲੈਕਟ੍ਰੋਨਿਕ ਕਾਂਟੇ ਵੀ ਬਰਾਮਦ ਕੀਤੇ। ਲੁਧਿਆਣੇ ਤੋਂ ਪੱਤਰਕਾਰ ਗਗਨਦੀਪ ਸਿੰਘ ਦੀ ਖਾਸ ਰਿਪੋਰਟ।
ਤਿਉਹਾਰਾਂ ਦੇ ਸੀਜ਼ਨ ਦੇ ਮੱਦੇਨਜ਼ਰ ਜਿਹੜੀ ਹੈ ਪੁਲਿਸ ਵੱਲੋਂ ਗਸ਼ਤਾਂ ਔਰ ਜਿਹੜੀਆਂ ਨਾਕੇਬੰਦੀ ਔਰ ਡਿਊਟੀਆਂ ਜਿਹੜੀਆਂ ਨੇ ਕਾਫੀ ਵਧਾਈਆਂ ਗਈਆਂ ਨੇ, ਤਾਂ ਕਿ ਜਿਹੜੇ ਮਾੜੇ ਅਨਸਰ ਨੇ ਇਹਨਾਂ ਨੂੰ ਕਾਬੂ ਕੀਤਾ ਜਾ ਸਕੇ। ਤੋ ਇਸੇ ਲੜੀ ਵਿੱਚ ਸਾਡੇ ਥਾਣਾ ਟਿੱਬਾ ਦੇ SHO inspector Kulwinder Singh ji ਨੇ ਕਾਫੀ ਮਿਹਨਤ ਨਾਲ ਕੰਮ ਕੀਤੇ ਨੇ। ਤੋ ਉਸੇ ਲੜੀ ਵਿੱਚ ਇਹਨਾਂ ਨੇ 8/10/2025 ਨੂੰ ਹੈਰੋਇਨ ਬਰਾਮਦ ਕੀਤੀ ਹੈ, ਜਿਹੜੀ ਕਿ ਕਰੀਬ ਕੁੱਲ ਹੈਗੀ ਹੈ 260 ਗ੍ਰਾਮ। ਔਰ ਇਸ ਤੋਂ ਇਲਾਵਾ ਇਹ ਜਿਹੜੇ ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਖਾਸੀਅਤ ਹੈ, ਇਹ ਉਹ ਵਿਅਕਤੀ ਨੇ ਜਿਹੜੇ ਤੁਰ ਫਿਰ ਕੇ ਗੱਡੀ ਦੇ ਵਿੱਚ ਇਲੈਕਟ੍ਰੋਨਿਕ ਕੰਡੇ ਦੇ ਉੱਤੇ ਰੱਖ ਕੇ ਈਵਨ ਛੋਟੇ ਲਿਫਾਫੇ ਜਿਨ੍ਹਾਂ ਦੇ ਵਿੱਚ ਹੈਰੋਇਨ ਪਾ ਕੇ ਦਿੰਦੇ ਨੇ ਤੇ ਸੇਲ ਕਰਦੇ ਨੇ। ਤੇ ਇਹਨਾਂ ਕੋਲੋਂ ਜਿਹੜੀ ਹੈ 260 ਗ੍ਰਾਮ ਹੈਰੋਇਨ, 30 ਜ਼ਿਪ ਲੌਕ ਵਾਲੇ ਜਿਹੜੇ ਪੋਲੀਥੀਨ ਪੈਕਸ ਹੁੰਦੇ ਨੇ, ਜਿਹੜੇ ਛੋਟੇ ਸਾਈਜ਼ ਦੇ ਹੁੰਦੇ ਨੇ, ਉਹ ਬਰਾਮਦ ਕੀਤੇ ਨੇ। ਤੇ ਤਿੰਨ ਜਣੇ ਨੇ ਇਹ, ਜਿਹਦੇ ਵਿੱਚੋਂ ਜਿਹੜੀ ਗੱਡੀ ਹੈ ਇਹ ਪ੍ਰਦੀਪ ਕੁਮਾਰ ਉਰਫ ਮਿੱਠੀ, ਇਹਦੇ ਪਰਿਵਾਰ ਦੀ ਗੱਡੀ ਹੈ।
ਗੁਰਦੀਪ ਸਿੰਘ ਉਰਫ ਸਨੀ ਜਿਹੜਾ ਹੈ, ਉਹ ਇਹਨਾਂ ਦਾ ਸਾਥੀ ਹੈ ਔਰ ਤੀਸਰਾ ਲੜਕਾ ਹੈ ਜਸਕਰਨ ਸਿੰਘ ਉਰਫ ਜੋਗੀ। ਇਹ ਤਿੰਨ ਜਣਿਆਂ ਨੂੰ ਗ੍ਰਿਫਤਾਰ ਕੀਤਾ। ਗੱਡੀ ਵੀ ਜਿਹੜੀ ਹੈਗੀ ਹੈ ਸਕਾਰਪੀਓ ਬਰਾਮਦ ਕਰ ਲਈ ਹੈ ਤੇ ਇਸ ਵੇਲੇ ਸਾਡੇ ਕੋਲ ਰਿਮਾਂਡ ਦੇ ਉੱਤੇ ਨੇ। ਇਸ ਕੇਸ ਦੇ ਵਿੱਚ ਜਿਹੜੇ ਸਾਡੇ ਸੀਨੀਅਰ ਅਧਿਕਾਰੀ ਨੇ, ਉਹਨਾਂ ਦੀ ਗਾਈਡਲਾਈਨਸ ਦੇ ਹਿਸਾਬ ਨਾਲ ਅਸੀਂ ਇਸ ਕੇਸ ਦੇ ਵਿੱਚ ਫਾਰਵਰਡ ਲਿੰਕੇਜਸ ਔਰ ਬੈਕਵਰਡ ਜਿਹੜੇ ਲਿੰਕੇਜਸ, ਇਹਨਾਂ ਨੂੰ ਇਸਟੈਬਲਿਸ਼ ਕਰ ਰਹੇ ਹਾਂ ਔਰ ਇਹ ਸਮਾਨ ਇਹਨਾਂ ਨੇ ਕਿੱਥੋਂ ਲੈ ਕੇ ਆਏ ਆ, ਅੱਗੇ ਕਿੱਥੇ ਕਿਹਨੂੰ ਕਿਹਨੂੰ ਵੇਚਣਾ ਸੀ ਜਾਂ ਇਹ ਅੱਗੇ ਪਹਿਲਾਂ ਇਸ ਤੋਂ ਪਹਿਲਾਂ ਕੀ ਕੀ ਕਰਦੇ ਰਹੇ। ਤੇ ਇਸ ਕੇਸ ਦੀ ਜਿਹੜੀ ਹੈ ਬੜੀ ਡੂੰਘਾਈ ਨਾਲ ਜਿਹੜੀ ਤਫਤੀਸ਼ ਇੰਸਪੈਕਟਰ ਸਾਹਿਬ ਦੀ ਆਪਣੀ ਨਿਗਰਾਨੀ 'ਚ ਹੋ ਰਹੀ ਹੈ ਔਰ ਤੁਹਾਡੇ ਨਾਲ ਇਸ ਗੱਲ ਨੂੰ ਸਾਂਝਾ ਕਰਦੇ ਹੋਏ ਸਾਨੂੰ ਵੀ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ NDPS act ਦੇ ਉੱਤੇ ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਹੇ ਹਾਂ ਔਰ ਹੁਣ ਵੀ ਜਿਹੜੇ ਪੁਰਾਣੇ ਡਰੱਗ ਪੈਡਲਰਸ, ਸਪਲਾਇਰਸ ਹੈਗੇ ਨੇ, ਉਹਨਾਂ ਦੇ ਉੱਤੇ ਅਸੀਂ ਸਪੈਸ਼ਲ ਨਿਗਰਾਨੀ ਰੱਖ ਰਹੇ ਹਾਂ ਔਰ ਉਹਨਾਂ ਦੇ ਖਿਲਾਫ ਕਾਨੂੰਨ ਅਨੁਸਾਰ ਜਿਹੜੀ ਹੈ ਕਾਰਵਾਈ।
ਸਰ, ਇਸ ਆਪਣੀ ਸਕੋਰਪੀਓ ਗੱਡੀ ਦੇ ਨਾਲ ਕਿਸ ਕਿਸ ਇਲਾਕੇ ਦੇ ਵਿੱਚ ਇਹ ਜਿਹੜਾ ਹੈਰੋਇਨ ਸਪਲਾਈ ਕਰਦੇ?
ਮੈਂ ਤੁਹਾਨੂੰ ਉਹੀ ਦੱਸ ਰਿਹਾ ਸੀਗਾ ਕਿ ਪਹਿਲਾਂ ਹੀ ਕਿਉਂਕਿ ਰਿਮਾਂਡ ਦੇ ਉੱਪਰ ਨੇ, ਅਜੇ ਇਹਦੇ ਬੈਕਵਰਡ ਲਿੰਕੇਜਸ ਔਰ ਫਾਰਵਰਡ ਲਿੰਕੇਜਸ ਜਿਹੜੇ ਨੇ ਉਹ ਇਸਟੈਬਲਿਸ਼ ਕਰ ਰਹੇ ਹਾਂ, ਕਿਉਂਕਿ ਇਹ ਇਸ ਤਰ੍ਹਾਂ ਦਾ ਜਿਹੜਾ ਇਹ ਕੰਮ ਹੈ, ਇਹ door to door supply type ਕੰਮ ਕਰਦਾ।
ਸਰ, ਇਹ ਤਿੰਨੋਂ ਇਕੱਠੇ ਹੁੰਦੇ ਸੀ ਜਾਂ ਅਲੱਗ-ਅਲੱਗ ਰਹਿੰਦੇ ਸੀ ਜੀ?
ਇਹ ਤਿੰਨੇ ਜਿਸ ਦਿਨ ਅਸੀਂ ਗ੍ਰਿਫਤਾਰ ਕੀਤੇ ਨੇ, ਉਸ ਦਿਨ ਇਹ ਤਿੰਨੇ ਇਕੱਠੇ ਸੀਗੇ। ਨਾਰਮਲੀ ਇਹੀ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅੱਗੇ ਅਸੀਂ ਇਸਟੈਬਲਿਸ਼ ਕਰ ਰਹੇ ਹਾਂ।
ਸਰ, ਇਹਨਾਂ ਤਿੰਨਾਂ ਦਾ ਬੈਕਗ੍ਰਾਉਂਡ ਕੁਝ ਪਿਛੋਕੜ ਕੁਝ ਪਤਾ ਲੱਗਿਆ, ਪਿਛੋਕੜ ਕੋਈ ਪਰਚੇ ਵਗੈਰਾ?
ਇਹਨਾਂ ਦੇ ਪਰਚੇ ਅਜੇ ਤੱਕ ਤਾਂ ਸਾਡੇ ਸਾਹਮਣੇ ਨਹੀਂ ਆਏ ਹੈਗੇ, but still we are working, ਕਿਉਂਕਿ ਸਾਰੀਆਂ ਕਈ ਵਾਰੀ ਕੀ ਹੁੰਦਾ ਕਿ ਕਈ ਵਾਰੀ ਕਿਸੇ ਸਾਡੇ ਜਿਹੜਾ ਡਿਵੀਜ਼ਨ 7 ਦੇ ਵਿੱਚ ਹੈਬੋਵਾਲ ਦਾ ਇੱਕ ਅਕਿਊਜ਼ਡ ਹੈ, ਇੱਕ ਟਿੱਬਾ ਥਾਣੇ ਦਾ ਅਕਿਊਜ਼ਡ ਹੈ, ਤੇ ਇਹ ਸਾਰੇ ਕਿਸੇ ਡਿਫਰੈਂਟ ਸਟੇਟਸ ਦੇ ਵਿੱਚ ਵੀ ਪਰਚੇ ਹੋਏ ਹੋਏ ਨੇ। ਉਹ ਸਾਰੀਆਂ ਚੀਜ਼ਾਂ ਅਸੀਂ ਅਜੇ ਇਸਟੈਬਲਿਸ਼ ਕਰ ਰਹੇ ਹਾਂ। That will take a few days time, but ਕਿ ਬੜੀ ਅੱਛੀ ਕਾਰਗੁਜ਼ਾਰੀ ਕੀਤੀ ਹੈ ਸਾਡੇ SHO ਸਾਹਿਬ ਨੇ, ਜਿਹੜੇ ਕਿ ਨਸ਼ੇ ਦੇ ਇਸ ਜਿਹੜੇ ਵਪਾਰ ਦੇ ਵਿੱਚ ਲੋਕ ਨੇ, ਉਹਨਾਂ ਨੂੰ ਕਾਬੂ ਕਰਨ ਵਿੱਚ ਇਹਨਾਂ ਨੇ ਸਫਲਤਾ ਹਾਸਲ।
ਲੁਧਿਆਣਾ ਦੇ ਥਾਣਾ ਟਿੱਬਾ ਖੇਤਰ ਦੇ ਵਿੱਚ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਪੁਲਿਸ ਨੇ 260 ਗ੍ਰਾਮ ਹੈਰੋਇਨ ਸਮੇਤ 3 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ। ACP Sumit Sood ਨੇ ਦੱਸਿਆ ਕਿ ਇਹ ਤਿੰਨੋਂ ਦੋਸ਼ੀ ਸਕਾਰਪੀਓ ਕਾਰ ਰਾਹੀਂ ਨਸ਼ੇ ਦੀ ਤਸਕਰੀ ਕਰਦੇ ਸਨ। ਪੁਲਿਸ ਨੇ 2 ਦਿਨ ਦਾ ਰਿਮਾਂਡ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਕਿ ਇਹ ਨਸ਼ਾ ਕਿੱਥੋਂ ਲਿਆਉਂਦੇ ਤੇ ਕਿੱਥੇ ਵੇਚਦੇ ਸਨ। ਪੁਲਿਸ ਦੇ ਵੱਲੋਂ ਇੱਕ ਗੱਡੀ, ਲਾਕ ਵਾਲੇ ਲਿਫਾਫੇ ਅਤੇ ਇਲੈਕਟ੍ਰੋਨਿਕ ਕਾਂਟੇ ਵੀ ਬਰਾਮਦ ਕੀਤੇ। ਲੁਧਿਆਣੇ ਤੋਂ ਪੱਤਰਕਾਰ ਗਗਨਦੀਪ ਸਿੰਘ ਦੀ ਖਾਸ ਰਿਪੋਰਟ।
ਤਿਉਹਾਰਾਂ ਦੇ ਸੀਜ਼ਨ ਦੇ ਮੱਦੇਨਜ਼ਰ ਜਿਹੜੀ ਹੈ ਪੁਲਿਸ ਵੱਲੋਂ ਗਸ਼ਤਾਂ ਔਰ ਜਿਹੜੀਆਂ ਨਾਕੇਬੰਦੀ ਔਰ ਡਿਊਟੀਆਂ ਜਿਹੜੀਆਂ ਨੇ ਕਾਫੀ ਵਧਾਈਆਂ ਗਈਆਂ ਨੇ, ਤਾਂ ਕਿ ਜਿਹੜੇ ਮਾੜੇ ਅਨਸਰ ਨੇ ਇਹਨਾਂ ਨੂੰ ਕਾਬੂ ਕੀਤਾ ਜਾ ਸਕੇ। ਤੋ ਇਸੇ ਲੜੀ ਵਿੱਚ ਸਾਡੇ ਥਾਣਾ ਟਿੱਬਾ ਦੇ SHO inspector Kulwinder Singh ji ਨੇ ਕਾਫੀ ਮਿਹਨਤ ਨਾਲ ਕੰਮ ਕੀਤੇ ਨੇ। ਤੋ ਉਸੇ ਲੜੀ ਵਿੱਚ ਇਹਨਾਂ ਨੇ 8/10/2025 ਨੂੰ ਹੈਰੋਇਨ ਬਰਾਮਦ ਕੀਤੀ ਹੈ, ਜਿਹੜੀ ਕਿ ਕਰੀਬ ਕੁੱਲ ਹੈਗੀ ਹੈ 260 ਗ੍ਰਾਮ। ਔਰ ਇਸ ਤੋਂ ਇਲਾਵਾ ਇਹ ਜਿਹੜੇ ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਖਾਸੀਅਤ ਹੈ, ਇਹ ਉਹ ਵਿਅਕਤੀ ਨੇ ਜਿਹੜੇ ਤੁਰ ਫਿਰ ਕੇ ਗੱਡੀ ਦੇ ਵਿੱਚ ਇਲੈਕਟ੍ਰੋਨਿਕ ਕੰਡੇ ਦੇ ਉੱਤੇ ਰੱਖ ਕੇ ਈਵਨ ਛੋਟੇ ਲਿਫਾਫੇ ਜਿਨ੍ਹਾਂ ਦੇ ਵਿੱਚ ਹੈਰੋਇਨ ਪਾ ਕੇ ਦਿੰਦੇ ਨੇ ਤੇ ਸੇਲ ਕਰਦੇ ਨੇ। ਤੇ ਇਹਨਾਂ ਕੋਲੋਂ ਜਿਹੜੀ ਹੈ 260 ਗ੍ਰਾਮ ਹੈਰੋਇਨ, 30 ਜ਼ਿਪ ਲੌਕ ਵਾਲੇ ਜਿਹੜੇ ਪੋਲੀਥੀਨ ਪੈਕਸ ਹੁੰਦੇ ਨੇ, ਜਿਹੜੇ ਛੋਟੇ ਸਾਈਜ਼ ਦੇ ਹੁੰਦੇ ਨੇ, ਉਹ ਬਰਾਮਦ ਕੀਤੇ ਨੇ। ਤੇ ਤਿੰਨ ਜਣੇ ਨੇ ਇਹ, ਜਿਹਦੇ ਵਿੱਚੋਂ ਜਿਹੜੀ ਗੱਡੀ ਹੈ ਇਹ ਪ੍ਰਦੀਪ ਕੁਮਾਰ ਉਰਫ ਮਿੱਠੀ, ਇਹਦੇ ਪਰਿਵਾਰ ਦੀ ਗੱਡੀ ਹੈ। ਗੁਰਦੀਪ ਸਿੰਘ ਉਰਫ ਸਨੀ ਜਿਹੜਾ ਹੈ ਉਹ ਇਹਨਾਂ ਦਾ ਸਾਥੀ ਹੈ ਔਰ ਤੀਸਰਾ ਲੜਕਾ ਹੈ ਜਸਕਰਨ ਸਿੰਘ ਉਰਫ ਜੋਗੀ। ਇਹ ਤਿੰਨ ਜਣਿਆਂ ਨੂੰ ਗ੍ਰਿਫਤਾਰ ਕੀਤਾ। ਗੱਡੀ ਵੀ ਜਿਹੜੀ ਹੈਗੀ ਹੈ ਸਕਾਰਪੀਓ ਬਰਾਮਦ ਕਰ ਲਈ ਹੈ ਤੇ ਇਸ ਵੇਲੇ ਸਾਡੇ ਕੋਲ ਰਿਮਾਂਡ ਦੇ ਉੱਤੇ ਨੇ। ਇਸ ਕੇਸ ਦੇ ਵਿੱਚ ਜਿਹੜੇ ਸਾਡੇ ਸੀਨੀਅਰ ਅਧਿਕਾਰੀ ਨੇ ਉਹਨਾਂ ਦੀ ਗਾਈਡਲਾਈਨਸ ਦੇ ਹਿਸਾਬ ਨਾਲ ਅਸੀਂ ਇਸ ਕੇਸ ਦੇ ਵਿੱਚ ਫਾਰਵਰਡ ਲਿੰਕੇਜਸ ਔਰ ਬੈਕਵਰਡ ਜਿਹੜੇ ਲਿੰਕੇਜਸ ਇਹਨਾਂ ਨੂੰ ਐਸਟੈਬਲਿਸ਼ ਕਰ ਰਹੇ ਹਾਂ ਔਰ ਇਹ ਸਮਾਨ ਇਹਨਾਂ ਨੇ ਕਿੱਥੋਂ ਲੈ ਕੇ ਆਏ ਆ, ਅੱਗੇ ਕਿੱਥੇ ਕਿਹਨੂੰ ਕਿਹਨੂੰ ਵੇਚਣਾ ਸੀ ਜਾਂ ਇਹ ਅੱਗੇ ਪਹਿਲਾਂ ਇਸ ਤੋਂ ਪਹਿਲਾਂ ਕੀ ਕੀ ਕਰਦੇ ਰਹੇ। ਤੇ ਇਸ ਕੇਸ ਦੀ ਜਿਹੜੀ ਹੈ ਬੜੀ ਡੂੰਘਾਈ ਨਾਲ ਜਿਹੜੀ ਤਫਤੀਸ਼ ਇੰਸਪੈਕਟਰ ਸਾਹਿਬ ਦੀ ਆਪਣੀ ਨਿਗਰਾਨੀ 'ਚ ਹੋ ਰਹੀ ਹੈ। ਔਰ ਤੁਹਾਡੇ ਨਾਲ ਇਸ ਗੱਲ ਨੂੰ ਸਾਂਝਾ ਕਰਦੇ ਹੋਏ ਸਾਨੂੰ ਵੀ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ NDPS act ਦੇ ਉੱਤੇ ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਹੇ ਹਾਂ ਔਰ ਹੁਣ ਵੀ ਜਿਹੜੇ ਪੁਰਾਣੇ ਡਰੱਗ ਪੈਡਲਰਸ, ਸਪਲਾਇਰਸ ਹੈਗੇ ਨੇ, ਉਹਨਾਂ ਦੇ ਉੱਤੇ ਅਸੀਂ ਸਪੈਸ਼ਲ ਨਿਗਰਾਨੀ ਰੱਖ ਰਹੇ ਹਾਂ ਔਰ ਉਹਨਾਂ ਦੇ ਖਿਲਾਫ ਕਾਨੂੰਨ ਅਨੁਸਾਰ ਜਿਹੜੀ ਹੈ ਕਾਰਵਾਈ।
ਸਰ, ਇਸ ਆਪਣੀ ਸਕੋਰਪੀਓ ਗੱਡੀ ਦੇ ਨਾਲ ਕਿਸ ਕਿਸ ਇਲਾਕੇ ਦੇ ਵਿੱਚ ਇਹ ਜਿਹੜਾ ਹੈਰੋਇਨ ਸਪਲਾਈ ਕਰਦੇ?
ਮੈਂ ਤੁਹਾਨੂੰ ਉਹੀ ਦੱਸ ਰਿਹਾ ਸੀਗਾ ਕਿ ਪਹਿਲਾਂ ਹੀ ਕਿਉਂਕਿ ਰਿਮਾਂਡ ਦੇ ਉੱਪਰ ਨੇ, ਅਜੇ ਇਹਦੇ ਬੈਕਵਰਡ ਲਿੰਕੇਜਸ ਔਰ ਫਾਰਵਰਡ ਲਿੰਕੇਜਸ ਜਿਹੜੇ ਨੇ ਉਹ ਐਸਟੈਬਲਿਸ਼ ਕਰ ਰਹੇ ਹਾਂ, ਕਿਉਂਕਿ ਇਹ ਇਸ ਤਰ੍ਹਾਂ ਦਾ ਜਿਹੜਾ ਇਹ ਕੰਮ ਹੈ ਇਹ door to door supply type ਕੰਮ ਕਰਦਾ।
ਸਰ, ਇਹ ਤਿੰਨੋਂ ਇਕੱਠੇ ਹੁੰਦੇ ਸੀ ਜਾਂ ਅਲੱਗ-ਅਲੱਗ ਰਹਿੰਦੇ ਸੀ ਜੀ?
ਇਹ ਤਿੰਨੇ ਜਿਸ ਦਿਨ ਅਸੀਂ ਗ੍ਰਿਫਤਾਰ ਕੀਤੇ ਨੇ ਉਸ ਦਿਨ ਇਹ ਤਿੰਨੇ ਇਕੱਠੇ ਸੀਗੇ। ਨਾਰਮਲੀ ਇਹੀ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅੱਗੇ ਅਸੀਂ ਐਸਟੈਬਲਿਸ਼ ਕਰ ਰਹੇ ਹਾਂ।
ਸਰ, ਇਹਨਾਂ ਤਿੰਨਾਂ ਦਾ ਬੈਕਗ੍ਰਾਉਂਡ ਕੁਝ ਪਿਛੋਕੜ ਕੁਝ ਪਤਾ ਲੱਗਿਆ, ਪਿਛੋਕੜ ਕੋਈ ਪਰਚੇ ਵਗੈਰਾ?
ਇਹਨਾਂ ਦੇ ਪਰਚੇ ਅਜੇ ਤੱਕ ਤਾਂ ਸਾਡੇ ਸਾਹਮਣੇ ਨਹੀਂ ਆਏ ਹੈਗੇ, but still we are working, ਕਿਉਂਕਿ ਸਾਰੀਆਂ ਕਈ ਵਾਰੀ ਕੀ ਹੁੰਦਾ ਕਿ ਕਈ ਵਾਰੀ ਕਿਸੇ ਸਾਡੇ ਜਿਹੜਾ ਡਿਵੀਜ਼ਨ 7 ਦੇ ਵਿੱਚ ਹੈਬੋਵਾਲ ਦਾ ਇੱਕ ਅਕਿਊਜ਼ਡ ਹੈ, ਇੱਕ ਟਿੱਬਾ ਥਾਣੇ ਦਾ ਅਕਿਊਜ਼ਡ ਹੈ। ਤੇ ਇਹ ਸਾਰੇ ਕਿਸੇ ਡਿਫਰੈਂਟ ਸਟੇਟਸ ਦੇ ਵਿੱਚ ਵੀ ਪਰਚੇ ਹੋਏ ਹੋਏ ਨੇ। ਉਹ ਸਾਰੀਆਂ ਚੀਜ਼ਾਂ ਅਸੀਂ ਅਜੇ ਐਸਟੈਬਲਿਸ਼ ਕਰ ਰਹੇ ਹਾਂ। That will take a few days time, but ਕਿ ਬੜੀ ਅੱਛੀ ਕਾਰਗੁਜ਼ਾਰੀ ਕੀਤੀ ਹੈ ਸਾਡੇ SHO ਸਾਹਿਬ ਨੇ, ਜਿਹੜੇ ਕਿ ਨਸ਼ੇ ਦੇ ਇਸ ਜਿਹੜੇ ਵਪਾਰ ਦੇ ਵਿੱਚ ਲੋਕ ਨੇ, ਉਹਨਾਂ ਨੂੰ ਕਾਬੂ ਕਰਨ ਵਿੱਚ ਇਹਨਾਂ ਨੇ ਸਫਲਤਾ ਹਾਸਲ।
ਲੁਧਿਆਣਾ ਦੇ ਥਾਣਾ ਟਿੱਬਾ ਖੇਤਰ ਦੇ ਵਿੱਚ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਪੁਲਿਸ ਨੇ 260 ਗ੍ਰਾਮ ਹੈਰੋਇਨ ਸਮੇਤ 3 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ। ACP Sumit Sood ਨੇ ਦੱਸਿਆ ਕਿ ਇਹ ਤਿੰਨੋਂ ਦੋਸ਼ੀ ਸਕਾਰਪੀਓ ਕਾਰ ਰਾਹੀਂ ਨਸ਼ੇ ਦੀ ਤਸਕਰੀ ਕਰਦੇ ਸਨ। ਪੁਲਿਸ ਨੇ 2 ਦਿਨ ਦਾ ਰਿਮਾਂਡ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਕਿ ਇਹ ਨਸ਼ਾ ਕਿੱਥੋਂ ਲਿਆਉਂਦੇ ਤੇ ਕਿੱਥੇ ਵੇਚਦੇ ਸਨ। ਪੁਲਿਸ ਦੇ ਵੱਲੋਂ ਇੱਕ ਗੱਡੀ, ਲਾਕ ਵਾਲੇ ਲਿਫਾਫੇ ਅਤੇ ਇਲੈਕਟ੍ਰੋਨਿਕ ਕਾਂਟੇ ਵੀ ਬਰਾਮਦ ਕੀਤੇ। ਲੁਧਿਆਣੇ ਤੋਂ ਪੱਤਰਕਾਰ ਗਗਨਦੀਪ ਸਿੰਘ ਦੀ ਖਾਸ ਰਿਪੋਰਟ।
ਤਿਉਹਾਰਾਂ ਦੇ ਸੀਜ਼ਨ ਦੇ ਮੱਦੇਨਜ਼ਰ ਜਿਹੜੀ ਹੈ ਪੁਲਿਸ ਵੱਲੋਂ ਗਸ਼ਤਾਂ ਔਰ ਜਿਹੜੀਆਂ ਨਾਕੇਬੰਦੀ ਔਰ ਡਿਊਟੀਆਂ ਜਿਹੜੀਆਂ ਨੇ ਕਾਫੀ ਵਧਾਈਆਂ ਗਈਆਂ ਨੇ, ਤਾਂ ਕਿ ਜਿਹੜੇ ਮਾੜੇ ਅਨਸਰ ਨੇ ਇਹਨਾਂ ਨੂੰ ਕਾਬੂ ਕੀਤਾ ਜਾ ਸਕੇ। ਤੋ ਇਸੇ ਲੜੀ ਵਿੱਚ ਸਾਡੇ ਥਾਣਾ ਟਿੱਬਾ ਦੇ SHO inspector Kulwinder Singh ji ਨੇ ਕਾਫੀ ਮਿਹਨਤ ਨਾਲ ਕੰਮ ਕੀਤੇ ਨੇ। ਤੋ ਉਸੇ ਲੜੀ ਵਿੱਚ ਇਹਨਾਂ ਨੇ 8/10/2025 ਨੂੰ ਹੈਰੋਇਨ ਬਰਾਮਦ ਕੀਤੀ ਹੈ, ਜਿਹੜੀ ਕਿ ਕਰੀਬ ਕੁੱਲ ਹੈਗੀ ਹੈ 260 ਗ੍ਰਾਮ। ਔਰ ਇਸ ਤੋਂ ਇਲਾਵਾ ਇਹ ਜਿਹੜੇ ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਖਾਸੀਅਤ ਹੈ, ਇਹ ਉਹ ਵਿਅਕਤੀ ਨੇ ਜਿਹੜੇ ਤੁਰ ਫਿਰ ਕੇ ਗੱਡੀ ਦੇ ਵਿੱਚ ਇਲੈਕਟ੍ਰੋਨਿਕ ਕੰਡੇ ਦੇ ਉੱਤੇ ਰੱਖ ਕੇ ਈਵਨ ਛੋਟੇ ਲਿਫਾਫੇ ਜਿਨ੍ਹਾਂ ਦੇ ਵਿੱਚ ਹੈਰੋਇਨ ਪਾ ਕੇ ਦਿੰਦੇ ਨੇ ਤੇ ਸੇਲ ਕਰਦੇ ਨੇ। ਤੇ ਇਹਨਾਂ ਕੋਲੋਂ ਜਿਹੜੀ ਹੈ 260 ਗ੍ਰਾਮ ਹੈਰੋਇਨ, 30 ਜ਼ਿਪ ਲੌਕ ਵਾਲੇ ਜਿਹੜੇ ਪੋਲੀਥੀਨ ਪੈਕਸ ਹੁੰਦੇ ਨੇ, ਜਿਹੜੇ ਛੋਟੇ ਸਾਈਜ਼ ਦੇ ਹੁੰਦੇ ਨੇ, ਉਹ ਬਰਾਮਦ ਕੀਤੇ ਨੇ। ਤੇ ਤਿੰਨ ਜਣੇ ਨੇ ਇਹ, ਜਿਹਦੇ ਵਿੱਚੋਂ ਜਿਹੜੀ ਗੱਡੀ ਹੈ ਇਹ ਪ੍ਰਦੀਪ ਕੁਮਾਰ ਉਰਫ ਮਿੱਠੀ, ਇਹਦੇ ਪਰਿਵਾਰ ਦੀ ਗੱਡੀ ਹੈ। ਗੁਰਦੀਪ ਸਿੰਘ ਉਰਫ ਸਨੀ ਜਿਹੜਾ ਹੈ ਉਹ ਇਹਨਾਂ ਦਾ ਸਾਥੀ ਹੈ ਔਰ ਤੀਸਰਾ ਲੜਕਾ ਹੈ ਜਸਕਰਨ ਸਿੰਘ ਉਰਫ ਜੋਗੀ। ਇਹ ਤਿੰਨ ਜਣਿਆਂ ਨੂੰ ਗ੍ਰਿਫਤਾਰ ਕੀਤਾ। ਗੱਡੀ ਵੀ ਜਿਹੜੀ ਹੈਗੀ ਹੈ ਸਕਾਰਪੀਓ ਬਰਾਮਦ ਕਰ ਲਈ ਹੈ ਤੇ ਇਸ ਵੇਲੇ ਸਾਡੇ ਕੋਲ ਰਿਮਾਂਡ ਦੇ ਉੱਤੇ ਨੇ। ਇਸ ਕੇਸ ਦੇ ਵਿੱਚ ਜਿਹੜੇ ਸਾਡੇ ਸੀਨੀਅਰ ਅਧਿਕਾਰੀ ਨੇ, ਉਹਨਾਂ ਦੀ ਗਾਈਡਲਾਈਨਸ ਦੇ ਹਿਸਾਬ ਨਾਲ ਅਸੀਂ ਇਸ ਕੇਸ ਦੇ ਵਿੱਚ ਫਾਰਵਰਡ ਲਿੰਕੇਜਸ ਔਰ ਬੈਕਵਰਡ ਜਿਹੜੇ ਲਿੰਕੇਜਸ, ਇਹਨਾਂ ਨੂੰ ਐਸਟੈਬਲਿਸ਼ ਕਰ ਰਹੇ ਹਾਂ ਔਰ ਇਹ ਸਮਾਨ ਇਹਨਾਂ ਨੇ ਕਿੱਥੋਂ ਲੈ ਕੇ ਆਏ ਆ, ਅੱਗੇ ਕਿੱਥੇ ਕਿਹਨੂੰ ਕਿਹਨੂੰ ਵੇਚਣਾ ਸੀ ਜਾਂ ਇਹ ਅੱਗੇ ਪਹਿਲਾਂ ਇਸ ਤੋਂ ਪਹਿਲਾਂ ਕੀ ਕੀ ਕਰਦੇ ਰਹੇ। ਤੇ ਇਸ ਕੇਸ ਦੀ ਜਿਹੜੀ ਹੈ ਬੜੀ ਡੂੰਘਾਈ ਨਾਲ ਜਿਹੜੀ ਤਫਤੀਸ਼ ਇੰਸਪੈਕਟਰ ਸਾਹਿਬ ਦੀ ਆਪਣੀ ਨਿਗਰਾਨੀ 'ਚ ਹੋ ਰਹੀ ਹੈ।
ਔਰ ਤੁਹਾਡੇ ਨਾਲ ਇਸ ਗੱਲ ਨੂੰ ਸਾਂਝਾ ਕਰਦੇ ਹੋਏ ਸਾਨੂੰ ਵੀ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ NDPS act ਦੇ ਉੱਤੇ ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਹੇ ਹਾਂ ਔਰ ਹੁਣ ਵੀ ਜਿਹੜੇ ਪੁਰਾਣੇ ਡਰੱਗ ਪੈਡਲਰਸ, ਸਪਲਾਇਰਸ ਹੈਗੇ ਨੇ, ਉਹਨਾਂ ਦੇ ਉੱਤੇ ਅਸੀਂ ਸਪੈਸ਼ਲ ਨਿਗਰਾਨੀ ਰੱਖ ਰਹੇ ਹਾਂ ਔਰ ਉਹਨਾਂ ਦੇ ਖਿਲਾਫ ਕਾਨੂੰਨ ਅਨੁਸਾਰ ਜਿਹੜੀ ਹੈ ਉਹ ਕਾਰਵਾਈ।
ਸਰ, ਇਸ ਆਪਣੀ ਸਕੋਰਪੀਓ ਗੱਡੀ ਦੇ ਨਾਲ ਕਿਸ ਕਿਸ ਇਲਾਕੇ ਦੇ ਵਿੱਚ ਇਹ ਜਿਹੜਾ ਹੈਰੋਇਨ ਸਪਲਾਈ ਕਰਦੇ ਸੀ?
ਮੈਂ ਤੁਹਾਨੂੰ ਉਹੀ ਦੱਸ ਰਿਹਾ ਸੀਗਾ ਕਿ ਪਹਿਲਾਂ ਹੀ, ਕਿਉਂਕਿ ਰਿਮਾਂਡ ਦੇ ਉੱਪਰ ਨੇ, ਅਜੇ ਇਹਦੇ ਬੈਕਵਰਡ ਲਿੰਕੇਜਸ ਔਰ ਫਾਰਵਰਡ ਲਿੰਕੇਜਸ ਜਿਹੜੇ ਨੇ ਉਹ ਇਸਟੈਬਲਿਸ਼ ਕਰ ਰਹੇ ਹਾਂ, ਕਿਉਂਕਿ ਇਹ ਇਸ ਤਰ੍ਹਾਂ ਦਾ ਜਿਹੜਾ ਇਹ ਕੰਮ ਹੈ, ਇਹ door to door supply type ਕੰਮ ਕਰਦਾ।
ਸਰ, ਇਹ ਤਿੰਨੋਂ ਇਕੱਠੇ ਹੁੰਦੇ ਸੀ ਜਾਂ ਅਲੱਗ-ਅਲੱਗ ਰਹਿੰਦੇ ਸੀ ਜੀ?
ਇਹ ਤਿੰਨੇ ਜਿਸ ਦਿਨ ਅਸੀਂ ਗ੍ਰਿਫਤਾਰ ਕੀਤੇ ਨੇ, ਉਸ ਦਿਨ ਇਹ ਤਿੰਨੇ ਇਕੱਠੇ ਸੀਗੇ। ਨਾਰਮਲੀ ਇਹੀ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅੱਗੇ ਅਸੀਂ ਇਸਟੈਬਲਿਸ਼ ਕਰ ਰਹੇ ਹਾਂ।
ਸਰ, ਇਹਨਾਂ ਤਿੰਨਾਂ ਦਾ ਬੈਕਗ੍ਰਾਉਂਡ ਕੁਝ ਪਿਛੋਕੜ ਕੁਝ ਪਤਾ ਲੱਗਿਆ, ਪਿਛੋਕੜ ਕੋਈ ਪਰਚੇ ਵਗੈਰਾ?
ਇਹਨਾਂ ਦੇ ਪਰਚੇ ਅਜੇ ਤੱਕ ਤਾਂ ਸਾਡੇ ਸਾਹਮਣੇ ਨਹੀਂ ਆਏ ਹੈਗੇ, but still we are working, ਕਿਉਂਕਿ ਸਾਰੀਆਂ ਕਈ ਵਾਰੀ ਕੀ ਹੁੰਦਾ ਕਿ ਕਈ ਵਾਰੀ ਕਿਸੇ ਸਾਡੇ ਜਿਹੜਾ ਡਿਵੀਜ਼ਨ 7 ਦੇ ਵਿੱਚ ਹੈਬੋਵਾਲ ਦਾ ਇੱਕ ਅਕਿਊਜ਼ਡ ਹੈ, ਇੱਕ ਟਿੱਬਾ ਥਾਣੇ ਦਾ ਅਕਿਊਜ਼ਡ ਹੈ, ਤੇ ਇਹ ਸਾਰੇ ਕਿਸੇ ਡਿਫਰੈਂਟ ਸਟੇਟਸ ਦੇ ਵਿੱਚ ਵੀ ਪਰਚੇ ਹੋਏ ਹੋਏ ਨੇ। ਉਹ ਸਾਰੀਆਂ ਚੀਜ਼ਾਂ ਅਸੀਂ ਅਜੇ ਇਸਟੈਬਲਿਸ਼ ਕਰ ਰਹੇ ਹਾਂ। That will take a few days time, but ਕਿ ਬੜੀ ਅੱਛੀ ਕਾਰਗੁਜ਼ਾਰੀ ਕੀਤੀ ਹੈ ਸਾਡੇ SHO ਸਾਹਿਬ ਨੇ, ਜਿਹੜੇ ਕਿ ਨਸ਼ੇ ਦੇ ਇਸ ਜਿਹੜੇ ਵਪਾਰ ਦੇ ਵਿੱਚ ਲੋਕ ਨੇ, ਉਹਨਾਂ ਨੂੰ ਕਾਬੂ ਕਰਨ ਵਿੱਚ ਇਹਨਾਂ ਨੇ ਸਫਲਤਾ ਹਾਸਲ।
ਲੁਧਿਆਣਾ ਦੇ ਥਾਣਾ ਟਿੱਬਾ ਖੇਤਰ ਦੇ ਵਿੱਚ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਪੁਲਿਸ ਨੇ 260 ਗ੍ਰਾਮ ਹੈਰੋਇਨ ਸਮੇਤ 3 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ। ACP Sumit Sood ਨੇ ਦੱਸਿਆ ਕਿ ਇਹ ਤਿੰਨੋਂ ਦੋਸ਼ੀ ਸਕਾਰਪੀਓ ਕਾਰ ਰਾਹੀਂ ਨਸ਼ੇ ਦੀ ਤਸਕਰੀ ਕਰਦੇ ਸਨ। ਪੁਲਿਸ ਨੇ 2 ਦਿਨ ਦਾ ਰਿਮਾਂਡ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਕਿ ਇਹ ਨਸ਼ਾ ਕਿੱਥੋਂ ਲਿਆਉਂਦੇ ਤੇ ਕਿੱਥੇ ਵੇਚਦੇ ਸਨ। ਪੁਲਿਸ ਦੇ ਵੱਲੋਂ ਇੱਕ ਗੱਡੀ, ਲਾਕ ਵਾਲੇ ਲਿਫਾਫੇ ਅਤੇ ਇਲੈਕਟ੍ਰੋਨਿਕ ਕਾਂਟੇ ਵੀ ਬਰਾਮਦ ਕੀਤੇ। ਲੁਧਿਆਣੇ ਤੋਂ ਪੱਤਰਕਾਰ ਗਗਨਦੀਪ ਸਿੰਘ ਦੀ ਖਾਸ ਰਿਪੋਰਟ।
ਤਿਉਹਾਰਾਂ ਦੇ ਸੀਜ਼ਨ ਦੇ ਮੱਦੇਨਜ਼ਰ ਜਿਹੜੀ ਹੈ ਪੁਲਿਸ ਵੱਲੋਂ ਗਸ਼ਤਾਂ ਔਰ ਜਿਹੜੀਆਂ ਨਾਕੇਬੰਦੀ ਔਰ ਡਿਊਟੀਆਂ ਜਿਹੜੀਆਂ ਨੇ ਕਾਫੀ ਵਧਾਈਆਂ ਗਈਆਂ ਨੇ, ਤਾਂ ਕਿ ਜਿਹੜੇ ਮਾੜੇ ਅਨਸਰ ਨੇ ਇਹਨਾਂ ਨੂੰ ਕਾਬੂ ਕੀਤਾ ਜਾ ਸਕੇ। ਤੋ ਇਸੇ ਲੜੀ ਵਿੱਚ ਸਾਡੇ ਥਾਣਾ ਟਿੱਬਾ ਦੇ SHO inspector Kulwinder Singh ji ਨੇ ਕਾਫੀ ਮਿਹਨਤ ਨਾਲ ਕੰਮ ਕੀਤੇ ਨੇ। ਤੋ ਉਸੇ ਲੜੀ ਵਿੱਚ ਇਹਨਾਂ ਨੇ 8/10/2025 ਨੂੰ ਹੈਰੋਇਨ ਬਰਾਮਦ ਕੀਤੀ ਹੈ, ਜਿਹੜੀ ਕਿ ਕਰੀਬ ਕੁੱਲ ਹੈਗੀ ਹੈ 260 ਗ੍ਰਾਮ।
ਔਰ ਇਸ ਤੋਂ ਇਲਾਵਾ ਇਹ ਜਿਹੜੇ ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਖਾਸੀਅਤ ਹੈ, ਇਹ ਉਹ ਵਿਅਕਤੀ ਨੇ ਜਿਹੜੇ ਤੁਰ ਫਿਰ ਕੇ ਗੱਡੀ ਦੇ ਵਿੱਚ ਇਲੈਕਟ੍ਰੋਨਿਕ ਕੰਡੇ ਦੇ ਉੱਤੇ ਰੱਖ ਕੇ ਈਵਨ ਛੋਟੇ ਲਿਫਾਫੇ ਜਿਨ੍ਹਾਂ ਦੇ ਵਿੱਚ ਹੈਰੋਇਨ ਪਾ ਕੇ ਦਿੰਦੇ ਨੇ, ਇਹ ਸੇਲ ਕਰਦੇ ਨੇ। ਤੇ ਇਹਨਾਂ ਕੋਲੋਂ ਜਿਹੜੀ ਹੈ 260 ਗ੍ਰਾਮ ਹੈਰੋਇਨ, 30 ਜ਼ਿਪ ਲੌਕ ਵਾਲੇ ਜਿਹੜੇ ਪੋਲੀਥੀਨ ਪੈਕਸ ਹੁੰਦੇ ਨੇ, ਜਿਹੜੇ ਛੋਟੇ ਸਾਈਜ਼ ਦੇ ਹੁੰਦੇ ਨੇ, ਉਹ ਬਰਾਮਦ ਕੀਤੇ ਨੇ। ਤੇ ਤਿੰਨ ਜਣੇ ਨੇ ਇਹ, ਜਿਹਦੇ ਵਿੱਚੋਂ ਜਿਹੜੀ ਗੱਡੀ ਹੈ ਇਹ ਪ੍ਰਦੀਪ ਕੁਮਾਰ ਉਰਫ ਮਿੱਠੀ, ਇਹਦੇ ਪਰਿਵਾਰ ਦੀ ਗੱਡੀ ਹੈ। ਗੁਰਦੀਪ ਸਿੰਘ ਉਰਫ ਸਨੀ ਜਿਹੜਾ ਹੈ ਉਹ ਇਹਨਾਂ ਦਾ ਸਾਥੀ ਹੈ ਔਰ ਤੀਸਰਾ ਲੜਕਾ ਹੈ ਜਸਕਰਨ ਸਿੰਘ ਉਰਫ ਜੋਗੀ। ਇਹ ਤਿੰਨ ਜਣਿਆਂ ਨੂੰ ਗ੍ਰਿਫਤਾਰ ਕੀਤਾ। ਗੱਡੀ ਵੀ ਜਿਹੜੀ ਹੈਗੀ ਹੈ ਸਕਾਰਪੀਓ ਬਰਾਮਦ ਕਰ ਲਈ ਹੈ ਤੇ ਇਸ ਵੇਲੇ ਸਾਡੇ ਕੋਲ ਰਿਮਾਂਡ ਦੇ ਉੱਤੇ ਨੇ। ਇਸ ਕੇਸ ਦੇ ਵਿੱਚ ਜਿਹੜੇ ਸਾਡੇ ਸੀਨੀਅਰ ਅਧਿਕਾਰੀ ਨੇ, ਉਹਨਾਂ ਦੀ ਗਾਈਡਲਾਈਨਸ ਦੇ ਹਿਸਾਬ ਨਾਲ ਅਸੀਂ ਇਸ ਕੇਸ ਦੇ ਵਿੱਚ ਫਾਰਵਰਡ ਲਿੰਕੇਜਸ ਔਰ ਬੈਕਵਰਡ ਜਿਹੜੇ ਲਿੰਕੇਜਸ, ਇਹਨਾਂ ਨੂੰ ਐਸਟੈਬਲਿਸ਼ ਕਰ ਰਹੇ ਹਾਂ ਔਰ ਇਹ ਸਮਾਨ ਇਹਨਾਂ ਨੇ ਕਿੱਥੋਂ ਲੈ ਕੇ ਆਏ ਆ, ਅੱਗੇ ਕਿੱਥੇ ਕਿਹਨੂੰ ਕਿਹਨੂੰ ਵੇਚਣਾ ਸੀ ਜਾਂ ਇਹ ਅੱਗੇ ਪਹਿਲਾਂ ਇਸ ਤੋਂ ਪਹਿਲਾਂ ਕੀ ਕੀ ਕਰਦੇ ਰਹੇ। ਤੇ ਇਸ ਕੇਸ ਦੀ ਜਿਹੜੀ ਹੈ ਬੜੀ ਡੂੰਘਾਈ ਨਾਲ ਜਿਹੜੀ ਤਫਤੀਸ਼ ਇੰਸਪੈਕਟਰ ਸਾਹਿਬ ਦੀ ਆਪਣੀ ਨਿਗਰਾਨੀ 'ਚ ਹੋ ਰਹੀ ਹੈ। ਔਰ ਤੁਹਾਡੇ ਨਾਲ ਇਸ ਗੱਲ ਨੂੰ ਸਾਂਝਾ ਕਰਦੇ ਹੋਏ ਸਾਨੂੰ ਵੀ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ NDPS act ਦੇ ਉੱਤੇ ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਹੇ ਹਾਂ ਔਰ ਹੁਣ ਵੀ ਜਿਹੜੇ ਪੁਰਾਣੇ ਡਰੱਗ ਪੈਡਲਰਸ, ਸਪਲਾਇਰਸ ਹੈਗੇ ਨੇ, ਉਹਨਾਂ ਦੇ ਉੱਤੇ ਅਸੀਂ ਸਪੈਸ਼ਲ ਨਿਗਰਾਨੀ ਰੱਖ ਰਹੇ ਹਾਂ ਔਰ ਉਹਨਾਂ ਦੇ ਖਿਲਾਫ ਕਾਨੂੰਨ ਅਨੁਸਾਰ ਜਿਹੜੀ ਹੈ ਕਾਰਵਾਈ।
ਸਰ, ਇਸ ਆਪਣੀ ਸਕੋਰਪੀਓ ਗੱਡੀ ਦੇ ਨਾਲ ਕਿਸ ਕਿਸ ਇਲਾਕੇ ਦੇ ਵਿੱਚ ਇਹ ਜਿਹੜਾ ਹੈਰੋਇਨ ਸਪਲਾਈ ਕਰਦੇ?
ਮੈਂ ਤੁਹਾਨੂੰ ਉਹੀ ਦੱਸ ਰਿਹਾ ਸੀਗਾ ਕਿ ਪਹਿਲਾਂ ਹੀ ਕਿਉਂਕਿ ਰਿਮਾਂਡ ਦੇ ਉੱਪਰ ਨੇ, ਅਜੇ ਇਹਦੇ ਬੈਕਵਰਡ ਲਿੰਕੇਜਸ ਔਰ ਫਾਰਵਰਡ ਲਿੰਕੇਜਸ ਜਿਹੜੇ ਨੇ ਉਹ ਐਸਟੈਬਲਿਸ਼ ਕਰ ਰਹੇ ਹਾਂ, ਕਿਉਂਕਿ ਇਹ ਇਸ ਤਰ੍ਹਾਂ ਦਾ ਜਿਹੜਾ ਇਹ ਕੰਮ ਹੈ, ਇਹ door to door supply type ਕੰਮ ਕਰਦਾ।
ਸਰ, ਇਹ ਤਿੰਨੋਂ ਇਕੱਠੇ ਹੁੰਦੇ ਸੀ ਜਾਂ ਅਲੱਗ-ਅਲੱਗ ਰਹਿੰਦੇ ਸੀ ਜੀ?
ਇਹ ਤਿੰਨੇ ਜਿਸ ਦਿਨ ਅਸੀਂ ਗ੍ਰਿਫਤਾਰ ਕੀਤੇ ਨੇ, ਉਸ ਦਿਨ ਇਹ ਤਿੰਨੇ ਇਕੱਠੇ ਸੀਗੇ। ਨਾਰਮਲੀ ਇਹੀ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅੱਗੇ ਅਸੀਂ ਐਸਟੈਬਲਿਸ਼ ਕਰ ਰਹੇ ਹਾਂ।
ਸਰ, ਇਹਨਾਂ ਤਿੰਨਾਂ ਦਾ ਬੈਕਗ੍ਰਾਉਂਡ ਕੁਝ ਪਿਛੋਕੜ ਕੁਝ ਪਤਾ ਲੱਗਿਆ, ਪਿਛੋਕੜ ਕੋਈ ਪਰਚੇ ਵਗੈਰਾ?
ਇਹਨਾਂ ਦੇ ਪਰਚੇ ਅਜੇ ਤੱਕ ਤਾਂ ਸਾਡੇ ਸਾਹਮਣੇ ਨਹੀਂ ਆਏ ਹੈਗੇ, but still we are working, ਕਿਉਂਕਿ ਸਾਰੀਆਂ ਕਈ ਵਾਰੀ ਕੀ ਹੁੰਦਾ ਕਿ ਕਈ ਵਾਰੀ ਕਿਸੇ ਸਾਡੇ ਜਿਹੜਾ ਡਿਵੀਜ਼ਨ 7 ਦੇ ਵਿੱਚ ਹੈਬੋਵਾਲ ਦਾ ਇੱਕ ਅਕਿਊਜ਼ਡ ਹੈ, ਇੱਕ ਟਿੱਬਾ ਥਾਣੇ ਦਾ ਅਕਿਊਜ਼ਡ ਹੈ, ਤੇ ਇਹ ਸਾਰੇ ਕਿਸੇ ਡਿਫਰੈਂਟ ਸਟੇਟਸ ਦੇ ਵਿੱਚ ਵੀ ਪਰਚੇ ਹੋਏ ਹੋਏ ਨੇ। ਉਹ ਸਾਰੀਆਂ ਚੀਜ਼ਾਂ ਅਸੀਂ ਅਜੇ ਐਸਟੈਬਲਿਸ਼ ਕਰ ਰਹੇ ਹਾਂ। That will take a few days time, but ਕਿ ਬੜੀ ਅੱਛੀ ਕਾਰਗੁਜ਼ਾਰੀ ਕੀਤੀ ਹੈ ਸਾਡੇ SHO ਸਾਹਿਬ ਨੇ, ਜਿਹੜੇ ਕਿ ਨਸ਼ੇ ਦੇ ਇਸ ਜਿਹੜੇ ਵਪਾਰ ਦੇ ਵਿੱਚ ਲੋਕ ਨੇ, ਉਹਨਾਂ ਨੂੰ ਕਾਬੂ ਕਰਨ ਵਿੱਚ ਇਹਨਾਂ ਨੇ ਸਫਲਤਾ ਹਾਸਲ।
ਲੁਧਿਆਣਾ ਦੇ ਥਾਣਾ ਟਿੱਬਾ ਖੇਤਰ ਦੇ ਵਿੱਚ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਪੁਲਿਸ ਨੇ 260 ਗ੍ਰਾਮ ਹੈਰੋਇਨ ਸਮੇਤ 3 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ। ਏਸੀਪੀ ਸੁਮਿਤ ਸੂਦ ਨੇ ਦੱਸਿਆ ਕਿ ਇਹ ਤਿੰਨੋਂ ਦੋਸ਼ੀ ਸਕਾਰਪੀਓ ਕਾਰ ਰਾਹੀਂ ਨਸ਼ੇ ਦੀ ਤਸਕਰੀ ਕਰਦੇ ਸਨ। ਪੁਲਿਸ ਨੇ 2 ਦਿਨ ਦਾ ਰਿਮਾਂਡ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਕਿ ਇਹ ਨਸ਼ਾ ਕਿੱਥੋਂ ਲਿਆਉਂਦੇ ਤੇ ਕਿੱਥੇ ਵੇਚਦੇ ਸਨ। ਪੁਲਿਸ ਦੇ ਵੱਲੋਂ ਇੱਕ ਗੱਡੀ, ਲਾਕ ਵਾਲੇ ਲਿਫਾਫੇ ਅਤੇ ਇਲੈਕਟ੍ਰੋਨਿਕ ਕਾਂਟੇ ਵੀ ਬਰਾਮਦ ਕੀਤੇ। ਲੁਧਿਆਣੇ ਤੋਂ ਪੱਤਰਕਾਰ ਗਗਨਦੀਪ ਸਿੰਘ ਦੀ ਖਾਸ ਰਿਪੋਰਟ।
ਤਿਉਹਾਰਾਂ ਦੇ ਸੀਜ਼ਨ ਦੇ ਮੱਦੇਨਜ਼ਰ ਜਿਹੜੀ ਹੈ ਪੁਲਿਸ ਵੱਲੋਂ ਗਸ਼ਤਾਂ ਔਰ ਜਿਹੜੀਆਂ ਨਾਕੇਬੰਦੀ ਔਰ ਡਿਊਟੀਆਂ ਜਿਹੜੀਆਂ ਨੇ ਕਾਫੀ ਵਧਾਈਆਂ ਗਈਆਂ ਨੇ ਤਾਂ ਕਿ ਜਿਹੜੇ ਮਾੜੇ ਅਨਸਰ ਨੇ ਇਹਨਾਂ ਨੂੰ ਕਾਬੂ ਕੀਤਾ ਜਾ ਸਕੇ। ਤੋ ਇਸੇ ਲੜੀ ਵਿੱਚ ਸਾਡੇ ਥਾਣਾ ਟਿੱਬਾ ਦੇ ਐਸਐਚਓ ਇੰਸਪੈਕਟਰ ਕੁਲਵਿੰਦਰ ਸਿੰਘ ਜੀ ਨੇ ਕਾਫੀ ਮਿਹਨਤ ਨਾਲ ਕੰਮ ਕੀਤੇ ਨੇ। ਤੋ ਉਸੇ ਲੜੀ ਵਿੱਚ ਇਹਨਾਂ ਨੇ 8/10/2025 ਨੂੰ ਹੈਰੋਇਨ ਬਰਾਮਦ ਕੀਤੀ ਹੈ, ਜਿਹੜੀ ਕਿ ਕਰੀਬ ਕੁੱਲ ਹੈਗੀ ਹੈ 260 ਗ੍ਰਾਮ। ਔਰ ਇਸ ਤੋਂ ਇਲਾਵਾ ਇਹ ਜਿਹੜੇ ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਖਾਸੀਅਤ ਹੈ, ਇਹ ਉਹ ਵਿਅਕਤੀ ਨੇ ਜਿਹੜੇ ਤੁਰ ਫਿਰ ਕੇ ਗੱਡੀ ਦੇ ਵਿੱਚ ਇਲੈਕਟ੍ਰੋਨਿਕ ਕੰਡੇ ਦੇ ਉੱਤੇ ਰੱਖ ਕੇ ਈਵਨ ਛੋਟੇ ਲਿਫਾਫੇ ਜਿਨ੍ਹਾਂ ਦੇ ਵਿੱਚ ਹੈਰੋਇਨ ਪਾ ਕੇ ਦਿੰਦੇ ਨੇ ਤੇ ਸੇਲ ਕਰਦੇ ਨੇ। ਤੇ ਇਹਨਾਂ ਕੋਲੋਂ ਜਿਹੜੀ ਹੈ 260 ਗ੍ਰਾਮ ਹੈਰੋਇਨ, 30 ਜ਼ਿਪ ਲੌਕ ਵਾਲੇ ਜਿਹੜੇ ਪੋਲੀਥੀਨ ਪੈਕਸ ਹੁੰਦੇ ਨੇ, ਜਿਹੜੇ ਛੋਟੇ ਸਾਈਜ਼ ਦੇ ਹੁੰਦੇ ਨੇ, ਉਹ ਬਰਾਮਦ ਕੀਤੇ ਨੇ। ਤੇ ਤਿੰਨ ਜਣੇ ਨੇ ਇਹ, ਜਿਹਦੇ ਵਿੱਚੋਂ ਜਿਹੜੀ ਗੱਡੀ ਹੈ ਇਹ ਪ੍ਰਦੀਪ ਕੁਮਾਰ ਉਰਫ ਮਿੱਠੀ, ਇਹਦੇ ਪਰਿਵਾਰ ਦੀ ਗੱਡੀ ਹੈ। ਗੁਰਦੀਪ ਸਿੰਘ ਉਰਫ ਸਨੀ ਜਿਹੜਾ ਹੈ ਉਹ ਇਹਨਾਂ ਦਾ ਸਾਥੀ ਹੈ ਔਰ ਤੀਸਰਾ ਲੜਕਾ ਹੈ ਜਸਕਰਨ ਸਿੰਘ ਉਰਫ ਜੋਗੀ। ਇਹ ਤਿੰਨ ਜਣਿਆਂ ਨੂੰ ਗ੍ਰਿਫਤਾਰ ਕੀਤਾ। ਗੱਡੀ ਵੀ ਜਿਹੜੀ ਹੈਗੀ ਹੈ ਸਕਾਰਪੀਓ ਬਰਾਮਦ ਕਰ ਲਈ ਹੈ ਤੇ ਇਸ ਵੇਲੇ ਸਾਡੇ ਕੋਲ ਰਿਮਾਂਡ ਦੇ ਉੱਤੇ ਨੇ। ਇਸ ਕੇਸ ਦੇ ਵਿੱਚ ਜਿਹੜੇ ਸਾਡੇ ਸੀਨੀਅਰ ਅਧਿਕਾਰੀ ਨੇ ਉਹਨਾਂ ਦੀ ਗਾਈਡਲਾਈਨਸ ਦੇ ਹਿਸਾਬ ਨਾਲ ਅਸੀਂ ਇਸ ਕੇਸ ਦੇ ਵਿੱਚ ਫਾਰਵਰਡ ਲਿੰਕੇਜਸ ਔਰ ਬੈਕਵਰਡ ਜਿਹੜੇ ਲਿੰਕੇਜਸ ਇਹਨਾਂ ਨੂੰ ਐਸਟੈਬਲਿਸ਼ ਕਰ ਰਹੇ ਹਾਂ ਔਰ ਇਹ ਸਮਾਨ ਇਹਨਾਂ ਨੇ ਕਿੱਥੋਂ ਲੈ ਕੇ ਆਏ ਆ, ਅੱਗੇ ਕਿੱਥੇ ਕਿਹਨੂੰ ਕਿਹਨੂੰ ਵੇਚਣਾ ਸੀ ਜਾਂ ਇਹ ਅੱਗੇ ਪਹਿਲਾਂ ਇਸ ਤੋਂ ਪਹਿਲਾਂ ਕੀ ਕੀ ਕਰਦੇ ਰਹੇ। ਤੇ ਇਸ ਕੇਸ ਦੀ ਜਿਹੜੀ ਹੈ ਬੜੀ ਡੂੰਘਾਈ ਨਾਲ ਜਿਹੜੀ ਤਫਤੀਸ਼ ਇੰਸਪੈਕਟਰ ਸਾਹਿਬ ਦੀ ਆਪਣੀ ਨਿਗਰਾਨੀ 'ਚ ਹੋ ਰਹੀ ਹੈ। ਔਰ ਤੁਹਾਡੇ ਨਾਲ ਇਸ ਗੱਲ ਨੂੰ ਸਾਂਝਾ ਕਰਦੇ ਹੋਏ ਸਾਨੂੰ ਵੀ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਐਨਡੀਪੀਐਸ ਐਕਟ ਦੇ ਉੱਤੇ ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਹੇ ਹਾਂ ਔਰ ਹੁਣ ਵੀ ਜਿਹੜੇ ਪੁਰਾਣੇ ਡਰੱਗ ਪੈਡਲਰਸ, ਸਪਲਾਇਰਸ ਹੈਗੇ ਨੇ, ਉਹਨਾਂ ਦੇ ਉੱਤੇ ਅਸੀਂ ਸਪੈਸ਼ਲ ਨਿਗਰਾਨੀ ਰੱਖ ਰਹੇ ਹਾਂ ਔਰ ਉਹਨਾਂ ਦੇ ਖਿਲਾਫ ਕਾਨੂੰਨ ਅਨੁਸਾਰ ਜਿਹੜੀ ਹੈ ਕਾਰਵਾਈ।
ਸਰ, ਇਸ ਆਪਣੀ ਸਕੋਰਪੀਓ ਗੱਡੀ ਦੇ ਨਾਲ ਕਿਸ ਕਿਸ ਇਲਾਕੇ ਦੇ ਵਿੱਚ ਇਹ ਜਿਹੜਾ ਹੈਰੋਇਨ ਸਪਲਾਈ ਕਰਦਾ ਸੀ?
ਮੈਂ ਤੁਹਾਨੂੰ ਉਹੀ ਦੱਸ ਰਿਹਾ ਸੀਗਾ ਕਿ ਪਹਿਲਾਂ ਹੀ, ਕਿਉਂਕਿ ਰਿਮਾਂਡ ਦੇ ਉੱਪਰ ਨੇ, ਅਜੇ ਇਹਦੇ ਬੈਕਵਰਡ ਲਿੰਕੇਜਸ ਔਰ ਫਾਰਵਰਡ ਲਿੰਕੇਜਸ ਜਿਹੜੇ ਨੇ ਉਹ ਇਸਟੈਬਲਿਸ਼ ਕਰ ਰਹੇ ਹਾਂ, ਕਿਉਂਕਿ ਇਹ ਇਸ ਤਰ੍ਹਾਂ ਦਾ ਜਿਹੜਾ ਇਹ ਕੰਮ ਹੈ, ਇਹ door to door supply type ਕੰਮ ਕਰਦਾ।
ਸਰ, ਇਹ ਤਿੰਨੋਂ ਇਕੱਠੇ ਹੁੰਦੇ ਸੀ ਜਾਂ ਅਲੱਗ-ਅਲੱਗ ਰਹਿੰਦੇ ਸੀ ਜੀ?
ਇਹ ਤਿੰਨੇ ਜਿਸ ਦਿਨ ਅਸੀਂ ਗ੍ਰਿਫਤਾਰ ਕੀਤੇ ਨੇ, ਉਸ ਦਿਨ ਇਹ ਤਿੰਨੇ ਇਕੱਠੇ ਸੀਗੇ। ਨਾਰਮਲੀ ਇਹੀ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅੱਗੇ ਅਸੀਂ ਇਸਟੈਬਲਿਸ਼ ਕਰ ਰਹੇ ਹਾਂ।
ਸਰ, ਇਹਨਾਂ ਤਿੰਨਾਂ ਦਾ ਬੈਕਗ੍ਰਾਉਂਡ ਕੁਝ ਪਿਛੋਕੜ ਕੁਝ ਪਤਾ ਲੱਗਿਆ, ਪਿਛੋਕੜ ਕੋਈ ਪਰਚੇ ਵਗੈਰਾ?
ਇਹਨਾਂ ਦੇ ਪਰਚੇ ਅਜੇ ਤੱਕ ਤਾਂ ਸਾਡੇ ਸਾਹਮਣੇ ਨਹੀਂ ਆਏ ਹੈਗੇ, but still we are working, ਕਿਉਂਕਿ ਸਾਰੀਆਂ ਕਈ ਵਾਰੀ ਕੀ ਹੁੰਦਾ ਕਿ ਕਈ ਵਾਰੀ ਕਿਸੇ ਸਾਡੇ ਜਿਹੜਾ ਡਿਵੀਜ਼ਨ 7 ਦੇ ਵਿੱਚ ਹੈਬੋਵਾਲ ਦਾ ਇੱਕ ਅਕਿਊਜ਼ਡ ਹੈ, ਇੱਕ ਟਿੱਬਾ ਥਾਣੇ ਦਾ ਅਕਿਊਜ਼ਡ ਹੈ, ਤੇ ਇਹ ਸਾਰੇ ਕਿਸੇ ਡਿਫਰੈਂਟ ਸਟੇਟਸ ਦੇ ਵਿੱਚ ਵੀ ਪਰਚੇ ਹੋਏ ਹੋਏ ਨੇ। ਉਹ ਸਾਰੀਆਂ ਚੀਜ਼ਾਂ ਅਸੀਂ ਅਜੇ ਐਸਟੈਬਲਿਸ਼ ਕਰ ਰਹੇ ਹਾਂ। That will take a few days time, but ਕਿ ਬੜੀ ਅੱਛੀ ਕਾਰਗੁਜ਼ਾਰੀ ਕੀਤੀ ਹੈ ਸਾਡੇ SHO ਸਾਹਿਬ ਨੇ, ਜਿਹੜੇ ਕਿ ਨਸ਼ੇ ਦੇ ਇਸ ਜਿਹੜੇ ਵਪਾਰ ਦੇ ਵਿੱਚ ਲੋਕ ਨੇ, ਉਹਨਾਂ ਨੂੰ ਕਾਬੂ ਕਰਨ ਵਿੱਚ ਇਹਨਾਂ ਨੇ ਸਫਲਤਾ ਹਾਸਲ।
ਲੁਧਿਆਣਾ ਦੇ ਥਾਣਾ ਟਿੱਬਾ ਖੇਤਰ ਦੇ ਵਿੱਚ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਪੁਲਿਸ ਨੇ 260 ਗ੍ਰਾਮ ਹੈਰੋਇਨ ਸਮੇਤ ਤਿੰਨ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ। ACP Sumit Sood ਨੇ ਦੱਸਿਆ ਕਿ ਇਹ ਤਿੰਨੋਂ ਦੋਸ਼ੀ ਸਕਾਰਪੀਓ ਕਾਰ ਰਾਹੀਂ ਨਸ਼ੇ ਦੀ ਤਸਕਰੀ ਕਰਦੇ ਸਨ। ਪੁਲਿਸ ਨੇ 2 ਦਿਨ ਦਾ ਰਿਮਾਂਡ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਕਿ ਇਹ ਨਸ਼ਾ ਕਿੱਥੋਂ ਲਿਆਉਂਦੇ ਤੇ ਕਿੱਥੇ ਵੇਚਦੇ ਸਨ। ਪੁਲਿਸ ਦੇ ਵੱਲੋਂ ਇੱਕ ਗੱਡੀ, ਲਾਕ ਵਾਲੇ ਲਿਫਾਫੇ ਅਤੇ ਇਲੈਕਟ੍ਰੋਨਿਕ ਕਾਂਟੇ ਵੀ ਬਰਾਮਦ ਕੀਤੇ। ਲੁਧਿਆਣੇ ਤੋਂ ਪੱਤਰਕਾਰ ਗਗਨਦੀਪ ਸਿੰਘ ਦੀ ਖਾਸ ਰਿਪੋਰਟ।
ਤਿਉਹਾਰਾਂ ਦੇ ਸੀਜ਼ਨ ਦੇ ਮੱਦੇਨਜ਼ਰ ਜਿਹੜੀ ਹੈ ਪੁਲਿਸ ਵੱਲੋਂ ਗਸ਼ਤਾਂ ਔਰ ਜਿਹੜੀਆਂ ਨਾਕੇਬੰਦੀ ਔਰ ਡਿਊਟੀਆਂ ਜਿਹੜੀਆਂ ਨੇ ਕਾਫੀ ਵਧਾਈਆਂ ਗਈਆਂ ਨੇ, ਤਾਂ ਕਿ ਜਿਹੜੇ ਮਾੜੇ ਅਨਸਰ ਨੇ ਇਹਨਾਂ ਨੂੰ ਕਾਬੂ ਕੀਤਾ ਜਾ ਸਕੇ। ਤੋ ਇਸੇ ਲੜੀ ਵਿੱਚ ਸਾਡੇ ਥਾਣਾ ਟਿੱਬਾ ਦੇ SHO inspector Kulwinder Singh ji ਨੇ ਕਾਫੀ ਮਿਹਨਤ ਨਾਲ ਕੰਮ ਕੀਤੇ ਨੇ। ਤੋ ਉਸੇ ਲੜੀ ਵਿੱਚ ਇਹਨਾਂ ਨੇ 8/10/2025 ਨੂੰ ਹੈਰੋਇਨ ਬਰਾਮਦ ਕੀਤੀ ਹੈ, ਜਿਹੜੀ ਕਿ ਕਰੀਬ ਕੁੱਲ ਹੈਗੀ ਹੈ 260 ਗ੍ਰਾਮ। ਔਰ ਇਸ ਤੋਂ ਇਲਾਵਾ ਇਹ ਜਿਹੜੇ ਇਹਦੇ ਵਿੱਚ ਸਭ ਤੋਂ